ਜੱਟ ਬਹੁਤ ਕੋਲੇ ਬੈਠਾ ਹੋਵੇ, ਬਾਣੀਆਂ ਮੰਡੀ 'ਚ ਬੈਠਾ ਹੋਵੇ, ਬੋਲਾ ਹੋਇਆ।
ਬੋਰੀ ਤੇ ਰੱਖ ਲੈਂਦੇ ਆ।
ਇਹ ਪੰਦਰਾਂ ਇੱਕ ਦਾ।
ਤੁਸੀਂ ਇਹ ਨਾ ਕਰੋ।
ਨਾ ਨਾ, ਚਲੋ।
ਜਿਹੜਾ ਪਤਾ ਕੀ ਸੀਰੀਅਸ ਮੈਟਰ ਹੈ।
ਆਪਾਂ ਉਹ ਵੀ ਚੈੱਕ ਅਠਾਰਾਂ ਆ ਗਿਆ, ਆਪਾਂ ਸਾਰੀਆਂ ਢੇਰੀਆਂ ਚੈੱਕ ਕਰ ਲਓ।
ਤੇਰੇ ਵਾਲੇ ਚ ਵੀ ਪਾ ਲਾ ਹੁਣ।
ਜਾਂ ਤਾਂ ਇਹ ਸੈਲਰ ਵਾਲੇ ਬਿਲਕੁਲ ਬੰਦ ਹੋਣੇ ਚਾਹੀਦੇ ਨੇ, ਨਹੀਂ ਇਹ ਡੱਬੇ ਜੇ ਲੈ ਕੇ ਆਉਂਦੇ ਨੇ, ਦੋ ਦੋ ਤਿੰਨ ਤਿੰਨ ਡਿਗਰੀਆਂ ਦੀਆਂ ਵੱਧ ਨੇ। ਬਹੁਤ ਵੱਡਾ ਨੁਕਸਾਨ ਹੈ ਇਸ ਚੀਜ਼ ਦਾ। ਇੰਨੀ ਲੁੱਟ ਹੈ ਕਿਸਾਨ ਦੀ ਜਿੰਨੀ ਵੀ ਤੁਸੀਂ ਕਹਿ ਸਕਦੇ ਹੋ। ਵੀ ਇਹ ਸੈਲਰ ਵਾਲੇ ਬਿਲਕੁਲ ਬੰਦ ਹੋਣੇ ਚਾਹੀਦੇ ਨੇ, ਆਪਦੇ ਜਾ ਕੇ ਬੂਹੇ ਦੇ ਉੱਤੇ ਉੱਥੇ ਲਾਉਣ, ਕੁਛ ਲਾਉਣ ਨਾ ਲਾਉਣ, ਪਰ ਸਾਡੀ ਮੰਡੀ ਦੇ ਵਿੱਚ ਨਹੀਂ ਵੜਨਾ ਚਾਹੀਦਾ। ਇਹ ਸਾਨੂੰ ਡੀਐਮ ਦਾ ਵੀ ਹੁਕਮ ਹੈ, ਡੀਸੀ ਸਾਹਿਬ ਦਾ ਵੀ ਹੁਕਮ ਹੈ। ਚਾਹੇ ਹੁਣ ਜਾ ਕੇ ਫੋਨ ਤੇ ਤੁਹਾਡੀ ਗੱਲ ਕਰਾ ਦੇਣੇ ਵੀ ਕੋਈ ਵੀ ਬੰਦਾ ਤੁਹਾਡਾ ਸੈਲਰ ਵਾਲਾ ਮੰਡੀ ਦੇ ਵਿੱਚ ਨਹੀਂ ਵੜੂਗਾ। ਇਹ ਤੁਸੀਂ ਜੋ ਨਹੀਂ, ਤੁਸੀਂ ਇੱਥੇ ਦੇ ਪ੍ਰਬੰਧਕ, ਤੁਸੀਂ ਸਾਰੇ, ਤੁਸੀਂ ਇਸ ਜ਼ਿੰਮੇਵਾਰੀ ਤੁਹਾਡੀ ਹੈ।
ਤੁਸੀਂ ਦੇਖ ਰਹੇ ਹੋ sachmail News Punjab, ਮੈਂ ਤੁਹਾਡਾ ਆਪਣਾ ਵਿੱਕੀ ਵਿਰਕ ਮੌਜੂਦ ਸੀ ਇਸ ਟਾਈਮ ਪਾਤੜਾਂ ਗਿਆਰਾਂ ਕਿੱਲਿਆਂ ਦੀ ਮੰਡੀ ਦੇ ਵਿੱਚ। ਅੱਜ ਇੱਥੇ ਇੱਕ ਮੋਇਸਚਰ ਚੈੱਕ ਕਰਨ ਵਾਲੀ ਜਿਹੜੀਆਂ ਮਸ਼ੀਨਾਂ ਨੇ, ਉਹਨਾਂ ਨੂੰ ਲੈ ਕੇ ਯਾਨੀ ਕਿ ਥੋੜ੍ਹਾ ਜਿਹਾ ਯਾਨੀ ਕਿ ਵਿਵਾਦ ਹੀ ਆਪਾਂ ਕਹਿ ਸਕਦੇ ਹਾਂ ਹੋਇਆ, ਕਿਉਂਕਿ ਕਿਸ ਦੋ ਤਿੰਨ ਮਸ਼ੀਨਾਂ ਜਿਹੜੀਆਂ ਹੁੰਦੀਆਂ ਨੇ ਵੱਖ-ਵੱਖ ਯਾਨੀ ਕਿ ਮੋਇਸਚਰ ਦੱਸਦੀਆਂ ਨੇ। ਇਸ ਨੂੰ ਲੈ ਕੇ ਇੱਕ ਕਿਸਾਨ ਨੇ ਯਾਨੀ ਕਿ ਆਵਾਜ਼ ਜਿਹੜੀ ਆ ਉਹ ਆਪਣੀ ਚੱਕੀ ਹੈ, ਜਿਸ ਨੂੰ ਲੈ ਕੇ ਜਿਹੜੀ ਕਿ ਕਿਸਾਨ ਯੂਨੀਅਨ ਵਾਲੇ, ਏਕਤਾ ਉਗਰਾਹਾਂ ਵਾਲੇ ਉਹ ਵੀ ਇੱਥੇ ਪਹੁੰਚੇ ਹੋਏ ਨੇ ਔਰ ਇੰਸਪੈਕਟਰ ਸਾਹਿਬ ਜਿਹੜੇ ਮੰਡੀ ਦੇ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਸਾਰਾ ਜਾਇਜ਼ਾ ਲੈਣੇ ਆਪਾਂ ਜਿਹੜਾ ਇਹ ਮ- ਮੁੱਦਾ ਹੋਇਆ ਕੀ ਹੈ, ਕਿਉਂਕਿ ਅ, ਕਿਸਾਨ ਵੱਲੋਂ ਐਲੀਗੇਸ਼ਨ ਲਗਾਏ ਜਾ ਰਹੇ ਨੇ ਕਿ ਇੱਕ ਮਸ਼ੀਨ ਵਿੱਚ ਮੋਇਸਚਰ ਬਿਲਕੁਲ ਸਹੀ ਆ ਰਿਹਾ, ਲੇਕਿਨ ਇੱਕ ਮਸ਼ੀਨ ਦੇ ਵਿੱਚ ਮੋਇਸਚਰ ਜਿਹੜਾ ਹੈ ਉਹ ਵੱਧ ਆ ਰਿਹਾ। ਔਰ ਕੁਝ ਇੱਦਾਂ ਦੀਆਂ ਵੀ ਗੱਲਾਂ ਆ ਰਹੀਆਂ ਨੇ ਕਿ ਜਿਹੜੇ ਪ੍ਰਾਈਵੇਟ ਸੈਲਰਾਂ ਵਾਲੇ ਮੁੰਡੇ ਨੇ ਉਹ ਵੀ ਇੱਥੇ ਆ ਕੇ ਜਿਹੜੇ ਦੇ ਸਰਕਾਰੀ ਬੋਲੀ ਵਾਲੀ ਜਿਹੜੀ ਅ, ਝੋਨਾ ਹੈਗਾ ਉਹਨੂੰ ਉਹਨਾਂ ਦਾ ਮੋਇਸਚਰ ਜਾਣੀ ਕਿ ਚੈੱਕ ਕਰਦੇ ਆ। ਸਾਰੀ ਗੱਲਬਾਤ ਦਾ ਜਾਇਜ਼ਾ ਲੈਂਦੇ ਹਾਂ, ਤੁਸੀਂ ਇਸੇ ਤਰ੍ਹਾਂ ਜੁੜੇ ਰਹੋ sachmail News Punjab ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਆਪਣਾ ਨਾਮ ਤੇ?
ਮੇਰਾ ਮਾਨਿਕਪ੍ਰੀਤ ਸੋਢੀ ਜੀ, ਇੰਸਪੈਕਟਰ ਪਨਗ੍ਰੇਨ ਪਾਤੜਾਂ।
ਅੱਜ ਕੀ ਕਾਰਨ ਹੋ ਗਿਆ ਸਰ ਕਿ ਜਿਹੜੇ ਕਿ ਵੱਖ-ਵੱਖ ਮੀਟਰ ਇੱਥੇ ਲੈ ਕੇ ਤੁਸੀਂ ਮੰਡੀ ਦੇ ਵਿੱਚ ਪਹੁੰਚੇ ਹੋ ਔਰ ਕੁਝ ਕਿਸਾਨਾਂ ਵੱਲੋਂ ਵੀ ਇਦਾਂ ਦੇ ਐਲੀਗੇਸ਼ਨ ਲਗਾਏ ਜਾ ਰਹੇ ਸੀ ਕਿ ਵੱਧ ਘੱਟ ਯਾਨੀ ਕਿ ਮੀਟਰ ਦੱਸੇ ਜਾ ਰਹੇ ਨੇ, ਇਹਦਾ ਫਿਰ ਕੀ ਪੂਰਾ ਮਾਜਰਾ ਹੈਗਾ?
ਇਹਦੇ ਬਾਰੇ ਕੱਲ ਨੂੰ ਅ, ਕੁੱਕੂ ਜੀ ਦੀ ਦੁਕਾਨ ਤੇ ਇਹਨਾਂ ਵੱਲੋਂ ਮੈਸੇਜ ਲੱਗਿਆ ਸੀਗਾ ਕਿ ਕਈ ਮੀਟਰਾਂ ਦੇ ਵਿੱਚ ਫਰਕ ਆ ਰਿਹਾ ਹੈਗਾ। ਇਸ ਸੰਬੰਧੀ ਅਸੀਂ ਮਾਰਕੀਟ ਕਮੇਟੀ ਨਾਲ ਦੋ ਤਿੰਨ ਦਿਨ ਤੋਂ ਰਾਬਤਾ ਵੀ ਕਰ ਰਹੇ ਸੀਗੇ ਕਿ ਜਿਹੜਾ ਤੁਹਾਡੇ ਹੈਂਡ ਹੈਲਡ ਮੀਟਰ ਜਿਹੜੇ ਇਹਨਾਂ ਵੱਲੋਂ ਸਾਨੂੰ ਪ੍ਰੋਵਾਈਡ ਕੀਤੇ ਜਾਂਦੇ ਨੇ ਵੀ ਉਹਨਾਂ ਵਿੱਚ ਮੋਇਸਚਰ ਦੀ ਵੇਰੀਏਸ਼ਨ ਹੈ। ਪਹਿਲਾਂ ਅਸੀਂ ਮਾਰਕੀਟ ਕਮੇਟੀ ਜਾ ਕੇ ਉਹ ਮੋਇਸਚਰ ਜਿਹੜੇ ਮੀਟਰ ਨੇ ਇੱਕੋ ਢੇਰੀ ਦੀ ਨੂੰ ਤਿੰਨ ਚਾਰ ਵੱਖ-ਵੱਖ ਮੋਇਸਚਰ ਮੀਟਰਾਂ ਦੇ ਵਿੱਚ ਲਗਾ ਕੇ ਉਹਨਾਂ ਦਾ ਮੋਇਸਚਰ ਚੈੱਕ ਕੀਤਾ ਗਿਆ, ਜਿਹਦੇ ਵਿੱਚ ਇੱਕ ਤੋਂ ਡੇਢ ਪਰਸੈਂਟ ਦੀ ਵੇਰੀਏਸ਼ਨ ਆਈ।
ਤੇ ਸੇਮ ਉਰੇ ਜਿਹੜੇ ਕਿਸਾਨ ਯੂਨੀਅਨ ਦੇ ਆਗੂ ਆਏ ਸੀਗੇ ਜੀ, ਉਹਨਾਂ ਦੇ ਸਾਹਮਣੇ ਵੀ ਉਹਨਾਂ ਨੂੰ ਕਰਕੇ ਦਿਖਾਤਾ ਜੀ। ਤੇ ਅਸੀਂ ਮਾਰਕੀਟ ਕਮੇਟੀ ਨੂੰ ਬੇਨਤੀ ਕੀਤੀ ਹੈ ਜੀ ਕਿ ਇਹਨੂੰ ਕੈਲੀਬ੍ਰੇਟ ਕਰਾ ਦਈਏ ਤਾਂ ਜੋ ਕੋਈ ਇਹੋ ਜਿਹਾ ਮਾਹੌਲ ਨਾ ਬਣ ਸਕੇ।
ਹਾਂ, ਕਿਉਂਕਿ ਇੱਕਦਮ ਇਹ ਵੱਖ-ਵੱਖ ਜਿਹੜੇ ਮੋਇਸਚਰਾਈਜ਼ਰ ਆਉਂਦੇ ਨੇ, ਇਦਾਂ ਦਾ ਕੋਈ ਯਾਨੀ ਕਿ ਮਸ਼ੀਨ ਦੇ ਵਿੱਚ ਦਿੱਕਤ ਕਹਿ ਸਕਦੇ ਆਪਾਂ ਜਾਂ ਕਿ ਬਾਕੀ ਕੋਈ ਮੋਇਸਚਰ ਦੇ ਵਿੱਚ ਇੱਦਾਂ ਦੀ ਪ੍ਰੋਬਲਮ?
ਨਹੀਂ ਨਹੀਂ, ਮੋਇਸਚਰ ਤਾਂ ਇੱਕੋ ਹੋਊਗਾ ਨਾ ਜੀ, ਢੇਰੀ ਤਾਂ ਇੱਕੋ ਹੈ, ਮੋਇਸਚਰ ਤਾਂ ਉਹਦਾ ਇੱਕੋ ਹੀ ਇੱਕੋ ਹੀ ਰਹੂਗਾ। ਉਹ ਥੋੜ੍ਹੀ ਜਿਹੀ ਟੈਕਨੀਕਲ ਪ੍ਰੋਬਲਮ ਮਾਰਕੀਟ ਕਮੇਟੀ ਵੱਲੋਂ ਦੱਸੀ ਗਈ ਹੈ ਕਿ ਮੀਟਰਾਂ ਵਿੱਚ ਆਈ ਹੈ ਜੀ, ਕਿ ਉਹਨਾਂ ਵੱਲੋਂ ਸੋਧ ਕਰਵਾ ਦਿੱਤਾ ਜਾਊਗਾ।
ਪਰ ਇੱਕ ਕਿਸਾਨ ਕਿਸਾਨਾਂ ਵੱਲੋਂ ਇਹ ਵੀ ਐਲੀਗੇਸ਼ਨ ਲਗਾਏ ਜਾਣੇ ਕਿ ਜਿਹੜੇ ਪ੍ਰਾਈਵੇਟ ਬੰਦੇ ਨੇ, ਆਪਾਂ ਸੈਲਰਾਂ ਵਾਲੇ ਜਿਹੜੇ ਮਾਲਕ ਹੁੰਦੇ ਨੇ, ਉਹਨਾਂ ਵੱਲੋਂ ਵੀ ਲਿਆ ਕੇ ਆਪਣੇ ਮੀਟਰ ਲਗਾ ਕੇ ਯਾਨੀ ਕਿ ਜਿਹੜੀ ਸਰਕਾਰੀ ਖਰੀਦ ਵਾਲੇ ਝੋਨਾ ਉਹਨਾਂ ਦੀ ਯਾਨੀ ਕਿ ਮੋਇਸਚਰ ਚੈੱਕ ਕੀਤਾ ਜਾਂਦਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਮੇਰੇ ਧਿਆਨ 'ਚ ਹੈ ਨਹੀਂ, ਪਰੰਤੂ ਅਸੀਂ ਹੁਣ ਸਾਰੇ ਸ਼ੈਲਰ ਜਿਹੜੇ ਮਾਲਕ ਹੈਗੇ ਨੇ ਪਾਤੜਾਂ ਦੇ, ਉਹਨਾਂ ਨੂੰ ਇਹ ਸਟ੍ਰਿਕਟਲੀ ਕਹਿ ਦਾਂਗੇ ਕਿ ਮੰਡੀ ਵਿੱਚ ਉਹਨਾਂ ਦਾ ਕੋਈ ਨਾ ਬੰਦਾ ਆਵੇ। ਜੇ ਉਹਨਾਂ ਨੇ ਚੈੱਕ ਕਰਨਾ ਤਾਂ ਆਪਣੇ ਸ਼ੈਲਰ ਪ੍ਰੈਮਿਸਿਸ ਦੇ ਵਿੱਚ ਚੈੱਕ ਕਰ ਸਕਦੇ ਨੇ।
ਵੀ ਸਰਕਾਰੀ ਨਹੀਂ ਚੈੱਕ ਕਰ ਸਕਦੇ ਉਹ?
ਨਹੀਂ ਕਰ ਸਕਦੇ ਜੀ, ਜਿਹੜੀ ਇੱਕ ਵਾਰ ਬੋਲੀ ਹੋ ਗਈ ਜੀ, ਉਹਨੂੰ ਉਹ ਮੰਡੀ ਦੇ ਵਿੱਚ ਆ ਕੇ ਚੈੱਕ ਨਹੀਂ ਕਰ ਸਕਦੇ।
ਠੀਕ ਹੈ sir, thank you.
Thank you.
ਹਾਂਜੀ, ਸਤਿ ਸ਼੍ਰੀ ਅਕਾਲ ਪ੍ਰਧਾਨ ਜੀ,
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡੇ ਚੈਨਲ ਦਾ।
ਕੀ ਕਹਿਣਾ ਚਾਹੋਗੇ ਅੱਜ ਇੱਕ ਜਿਹੜਾ ਇੱਥੇ ਮੰਡੀ ਦੇ ਵਿੱਚ ਮ- ਇੰਸਪੈਕਟਰ ਸਾਹਿਬ ਵੀ ਆਏ ਸਨ ਔਰ ਵੱਖ-ਵੱਖ ਮੀਟਰ ਵੀ ਇੱਥੇ ਲੈ ਕੇ ਉਹਨਾਂ ਵੱਲੋਂ ਮੋਇਸਚਰ ਚੈੱਕ ਕੀਤਾ ਜਾ ਰਿਹਾ ਸੀ, ਔਰ ਮੈਂ ਖੁਦ ਦੇਖ ਰਿਹਾ ਸੀ ਕਿ ਕਿਸੇ ਵੀ ਮੋਇਸਚਰ ਵਾਲੀ ਦੱਸਣ ਵਾਲੀ ਮਸ਼ੀਨ ਦਾ ਸੇਮ ਜਿਹੜਾ ਮੋਇਸਚਰ ਨਹੀਂ ਸੀ ਆ ਰਿਹਾ ਹੈਗਾ।
ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਬਲਾਕ ਪ੍ਰਧਾਨ ਅਮਰੀਕ ਸਿੰਘ ਘੱਗਾ। ਆਉਣ ਵਾਲੇ ਸੀਜ਼ਨ ਦੇ ਵਿੱਚ ਜਿਵੇਂ ਜੀਰੀ ਦਾ ਸੀਜ਼ਨ ਹੁਣ ਚੱਲਿਆ ਹੋਇਆ ਹੈ, ਪਿਛਲੇ ਪੰਦਰਾਂ ਦਿਨਾਂ ਤੋਂ ਸਾਡੀਆਂ ਡੀਸੀ ਨਾਲ ਮੀਟਿੰਗਾਂ ਤਿੰਨ ਦਿਨ ਹਰ ਸ਼ੁੱਕਰਵਾਰ ਨੂੰ ਹੁੰਦੀ ਹੈ। ਕੱਲ੍ਹ ਵੀ ਸ਼ੁੱਕਰਵਾਰ ਸਾਡੀ ਮੀਟਿੰਗ ਹੋਈ ਸੀ। ਇਸੇ ਗੱਲ ਤੇ ਖੜ੍ਹੇ ਹਾਂ ਵੀ ਜਿਹੜੇ ਤੁਹਾਡੇ ਮੁਕਤਰ ਮੀਟਰ ਨੇ ਉਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਫਰਕ ਹੈ, ਪਰ ਉੱਥੇ ਡੀਸੀ ਸਾਹਿਬ ਨੇ ਜਾਂ ਐਸਐਫਓ ਨੇ ਜਾਂ ਉੱਥੇ ਖੇਤੀਬਾੜੀ ਵਾਲੇ ਅਫਸਰ ਨੇ ਇਹ ਗੱਲ ਸਾਡੀ ਭੁੰਜੇ ਨਹੀਂ ਡਿੱਗਣ ਦਿੱਤੀ ਵੀ ਜਦ ਸਾਡੀਆਂ ਯੂਨੀਵਰਸਿਟੀ ਨੂੰ ਮੋਹਰਾਂ ਲੱਗ ਕੇ ਆਈਆਂ ਨੇ ਵੀ ਉਹਨਾਂ ਦੇ ਵਿੱਚ ਫਰਕ ਨਹੀਂ ਹੋ ਸਕਦਾ। ਅੱਜ ਅਸੀਂ ਉੱਥੇ ਦੇਖਿਆ, ਮੰਡੀ ਦੇ ਆਪਣੇ ਇੰਸਪੈਕਟਰਾਂ ਨੂੰ ਬੁਲਾ ਕੇ, ਮਾਰਕੀਟ ਕਮੇਟੀ ਦੇ ਦਫ਼ਤਰ ਦੇ ਅਫਸਰਾਂ ਨੂੰ ਬੁਲਾ ਕੇ, ਤਿੰਨ ਮੀਟਰ ਇੰਸਪੈਕਟਰਾਂ ਤੋਂ ਮੰਗਾ ਕੇ ਉਹ ਚੈੱਕ ਕੀਤੇ ਨੇ। ਕਿਸੇ 'ਚ ਸੋਲਾਂ, ਕਿਸੇ 'ਚ ਸਤਾਰਾਂ, ਕਿਸੇ 'ਚ ਸਾਢੇ ਸਤਾਰਾਂ, ਅਠਾਰਾਂ, ਇਸ ਤਰ੍ਹਾਂ ਦੋ ਡਿਗਰੀਆਂ ਦਾ ਵੀ ਫਰਕ ਪਿਆ। ਹੁਣ ਉਹਨਾਂ ਨੂੰ ਕਿਹਾ, ਮੰਨੇ ਨੇ ਇਸ ਗੱਲ ਨੂੰ ਵੀ ਇਹ ਗਲਤੀ ਹੈ ਬਿਲਕੁਲ ਯੂਨੀਵਰਸਿਟੀ ਦੀ, ਜਿਹੜੇ ਕਿ ਮੀਟਰ ਖਰਾਬ ਨੇ ਜਾਂ ਕਿਸ ਤਰ੍ਹਾਂ ਵੀ। ਹੁਣ ਅਸੀਂ ਯੂਨੀਵਰਸਿਟੀ ਨੂੰ ਦੁਬਾਰੇ ਭੇਜਾਂਗੇ ਵੀ ਇਹਨਾਂ ਨੂੰ ਠੀਕ ਕਰਾ ਕੇ ਦੁਬਾਰੇ ਲਿਆਵਾਂਗੇ। ਜਿਹੜਾ ਵੱਡਾ ਘਪਲਾ ਕਿਸਾਨ ਦੀ ਲੁੱਟ ਹੋ ਰਹੀ ਹੈ, ਇੱਕ ਜੀਰੀ ਸੋਲਾਂ ਮੁਕਚਰ ਦੇ ਵਿੱਚੋਂ ਅਠਾਰਾਂ ਦੱਸੀ ਜਾਣੀ ਹੈ, ਸੁੱਕੀ ਜੀਰੀ ਪਈ ਹੈ। ਜਿਹੜੀ ਅੱਸੀ ਮਣ ਜੀਰੀ ਨਿਕਲਦੀ ਹੈ ਉਹ ਸੱਤਰ ਮਣ ਆਟੋਮੈਟਿਕ ਹੀ ਨਿਕਲੂਗੀ। ਦਸ ਮਣ ਦਾ ਇੱਕ ਢੇਰੀ ਦੇ ਮਗਰ, ਕਿੱਲੇ ਦੇ ਮਗਰ ਜਿਹੜਾ ਕਿਸਾਨ ਨੂੰ ਹਰਜਾਨਾ ਪਾਇਆ ਰੱਖਿਆ। ਇੱਕ ਤਾਂ ਸਾਡਾ ਬੌਨੇ ਪੇਡੇ ਨੇ ਵੀਹ ਪਰਸੈਂਟ ਜੀਰੀ ਆ ਉਹ ਖਤਮ ਕਰਤੀ ਪੰਜਾਬ ਦੇ ਵਿੱਚ, ਜਿਹੜੀ ਗੇਤੀ ਲੱਗੀ ਹੋਈ ਹੈ ਦਸ ਤੋਂ ਪੰਦਰਾਂ, ਸੋਲਾਂ, ਸਤਾਰਾਂ, ਵੀਹ ਤਰੀਕ ਤੋਂ ਪਹਿਲਾਂ ਪਹਿਲਾਂ ਵੀਹ ਪਰਸੈਂਟ ਉਹਦੇ ਵਿੱਚ ਜੀਰੀ ਉੱਡ ਗਈ। ਕਿਉਂ? ਕਮ ਸੇ ਕਮ ਸਾਡੇ ਦਸ ਬਾਰਾਂ ਜ਼ਿਲ੍ਹਿਆਂ ਦੇ ਵਿੱਚ ਵੱਡੀ ਜੀਰੀ ਦੀ ਮਾਰ ਹੋਊਗੀ। ਪੰਜਾਬ ਰਹੂਗਾ ਕਿੱਥੇ? ਹਲੇ ਅਫਸਰ ਸਾਹਿਬਾਨ ਸਰਕਾਰ ਦੇ ਮਗਰ ਲੱਗ ਕੇ ਇਹ ਸੋਚਾਂ ਸੋਚ ਰਹੇ ਨੇ, ਮੀਟਰ ਦੀਆਂ ਦੋ ਦੋ ਤਿੰਨ ਤਿੰਨ ਡਿਗਰੀਆਂ ਚੱਕੀ ਜਾਂਦੇ ਨੇ। ਉਧਰੋਂ ਪ੍ਰਾਈਵੇਟ ਖਰੀਦਾਂ ਨੇ, ਜਿਹੜੇ ਪ੍ਰਾਈਵੇਟ ਮੌਕਚਰ ਵਾਲੀਆਂ ਲਈ ਫਿਰਦੇ ਨੇ, ਉਹ ਪੱਚੀ ਪੱਚੀ ਬਾਈ ਬਾਈ ਦੱਸੀ ਜਾਂਦੇ ਨੇ। ਉਹ ਕਹਿੰਦੇ ਸਾਰੀ ਉਹ ਜੀਰੀ ਅਸੀਂ ਕਿਸਾਨ ਦੀ ਅਸੀਂ ਉਹ ਲੈ ਜਾਈਏ। ਅਸੀਂ ਉੱਥੇ ਵੀ ਬੇਨਤੀ ਕੀਤੀ ਸੀ ਡੀਸੀ ਸਾਹਿਬ ਨੂੰ, ਅੱਜ ਮਾਰਕੀਟ ਕਮੇਟੀ ਵਾਲਿਆਂ ਨੂੰ ਵੀ ਬੇਨਤੀ ਕੀਤੀ ਹੈ ਵੀ ਜਿਹੜੇ ਪ੍ਰਾਈਵੇਟ ਸੈਲਰ ਵਾਲੇ ਜੀਰੀ ਜਿਹਦੇ ਵੀ ਲੱਗਦੀ ਹੈ, ਉਹ ਆਪਦੇ ਬਾਰ ਦੇ ਵਿੱਚ ਜਾ ਕੇ ਚੈੱਕ ਕਰ ਸਕਦੇ ਨੇ। ਸਾਡੀ ਮੰਡੀ ਦੇ ਵਿੱਚ ਆਉਣ ਦੀ ਲੋੜ ਨਹੀਂ ਉਹਨਾਂ ਨੂੰ। ਜਿਹੜੀ ਸਰਕਾਰੀ ਅਫਸਰ ਨੇ ਲਾਤੀ, ਇੰਸਪੈਕਟਰ ਨੇ ਜੀਰੀ ਲਾਤੀ, ਉਹ ਭਰੀ ਜਾਊਗੀ, ਤਾਂ ਕਿ ਸਾਡੀ ਮੰਡੀ ਦੇ ਵਿੱਚ ਨਹੀਂ ਆਉਣ ਦੀ ਲੋੜ। ਜੇ ਅਗਰ ਆਊਗਾ, ਉਹ ਆਪਦਾ ਮਾਰਕੀਟ ਕਮੇਟੀ ਨਾਲ ਮੀਟਰ ਉਹਦਾ ਜ- ਸਹੀ ਚੱਲਦਾ ਹੈ ਤਾਂ ਤਾਂ ਉਹ ਆ ਸਕਦਾ ਹੈ, ਨਹੀਂ ਸਾਨੂੰ ਡੀਸੀ ਦਾ ਵੀ ਹੁਕਮ ਹੈ ਇਹ ਚੀਜ਼ ਦਾ, ਖੇਤੀਬਾੜੀ ਵਾਲਿਆਂ ਦਾ ਵੀ ਅਫਸਰ ਹੈ ਵੀ ਇਹ ਬ- ਬੰਦਾ ਕੋਈ ਵੀ ਹੈ ਤੁਸੀਂ ਫੜ ਸਕਦੇ ਹੋ, ਅਸੀਂ ਫਿਰ ਇਹਨੂੰ ਘੇਰਾਂਗੇ। ਅਗਰ ਜੇ ਕਮੇਟੀ ਵਾਲਿਆਂ ਨੇ ਨਾ ਹਟਾਇਆ ਤਾਂ ਅਸੀਂ ਕਮੇਟੀ ਵਾਲਿਆਂ ਨੂੰ ਵੀ ਘੇਰਾਂਗੇ, ਕਮੇਟੀ ਦੇ ਬਾਹਰ 'ਚ ਵੀ ਅਸੀਂ ਧਰਨਾ ਲਾਵਾਂਗੇ, ਚਾਹੇ ਸਾਨੂੰ ਕੁਝ ਵੀ ਕਰਨਾ ਪੈ ਜੇ।
ਮੈਂ ਅਵਤਾਰ ਸਿੰਘ ਬੁਰੜ, ਜਨਰਲ ਸਕੱਤਰ ਬੀਕੇ ਉਗਰਾਹਾਂ, ਬਲਾਕ ਪਾਤੜਾਂ। ਅਸੀਂ ਤੁਹਾਡੇ ਮਾਧਿਅਮ ਰਾਹੀਂ ਜਿਹੜੀ ਡੀਸੀ ਮੈਡਮ ਕਹਿੰਦੀ ਤੇ ਕਿਸਾਨਾਂ ਦੀ ਲੁੱਟ ਅਸੀਂ ਹੋਣ ਨਹੀਂ ਦਿੰਦੇ, ਅਸੀਂ ਉਹਨੂੰ ਦੱਸਣਾ ਚਾਹੁੰਦੇ ਆ ਵੀ ਲੁੱਟ ਇਸ ਤਰ੍ਹਾਂ ਹੁੰਦੀ ਆ, ਕਿਉਂਕਿ ਪਹਿਲਾਂ ਤਾਂ ਇਹ ਜਿਹੜੇ ਸਰਕਾਰੀ ਮੀਟਰ ਚੱਕੀ ਫਿਰਦੇ ਨੇ, ਇਹਨਾਂ 'ਚ ਹੀ ਫਰਕ ਆ। ਦੂਜਾ ਫਿਰ ਇੱਥੇ ਸੈਲਰ ਵਾਲੇ ਆਉਂਦੇ ਨੇਗੇ, ਉਹਨਾਂ ਦੇ 'ਚ ਹੋਰ ਵੀ ਫਰਕ ਆ, ਜਿਹੜੇ ਜ਼ਿਮੀਦਾਰ ਨੂੰ ਮਜਬੂਰ ਕਰਦੇ ਨੇ, ਤੇਰੇ ਤੋਂ ਪੰਜ ਗੱਟੇ ਸੌ ਮਗਰ ਲਵਾਂਗੇ, ਤੇਰੇ ਤੋਂ ਚਾਰ ਗੱਟੇ ਸੌ ਮਗਰ ਲਵਾਂਗੇ। ਇਸ ਤਰ੍ਹਾਂ ਕਰਕੇ ਇਹ ਲੁੱਟ ਆਉਂਦੀ ਆ। ਮੈਡਮ ਸਾਹਿਬ, ਜੇ ਤੇਰੇ ਕੋਲ ਵੀਡੀਓ ਪਹੁੰਚੂਗੀ ਤਾਂ ਇਹ ਤੇ ਤੂੰ ਜ਼ਰੂਰ ਗੌਰ ਕਰੇਂਗੀ। ਅਸੀਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਵੀ ਜਿਹੜੇ ਕਿਸਾਨ ਜਥੇਬੰਦੀ ਉਗਰਾਹਾਂ ਬਿਲਕੁਲ ਵੀ ਕਿਸਾਨਾਂ ਦੀ ਲੁੱਟ ਨਹੀਂ ਹੋਣ ਦਊਗੀ। ਅਸੀਂ ਹਰ ਕਿਸਾਨ ਨਾਲ ਉਸ ਨਾਲ ਖੜੇ ਆ। ਜਿਹੜੇ ਕਿ ਜੇ ਕੋਈ ਵੱਧ ਤੋਲਦਾ ਕਿਸਾਨ ਵੀਰ, ਅਸੀਂ ਉਹਨੂੰ ਵੀ ਬੇਨਤੀ ਕਰਦੇ ਆ ਵੀ ਜੋ ਸਾਡੇ ਨਾਲ ਸੰਪਰਕ ਕਰੇ। ਅਸੀਂ ਪਿਛਲੇ ਸਾਲ ਵੀ ਘੱਗੇ ਮੰਡੀ 'ਚ ਬਹੁਤ ਕੰਡੇ ਫੜੇ ਨੇਗੇ, ਐਤਕੀ ਵੀ ਜ਼ਰੂਰ ਮੰਡੀ 'ਚ ਗੇੜਾ ਮਾਰਾਂਗੇ। ਅਸੀਂ ਆੜਤੀ ਭਰਾ ਭਰਾਵਾਂ ਨੂੰ ਵੀ ਕਹਿੰਦੇ ਆ ਵੀ ਕਿਸੇ ਵੀ ਕਿਸਾਨ ਦੀ ਕਿਸੇ ਵੀ ਕਿਸਮ ਦੀ ਲੁੱਟ ਨਾ ਹੋਵੇ।
ਸਾਡੇ ਨਾਲ ਇਸ ਟਾਈਮ ਕੁੱਕੂ ਜੀ ਦੇ ਪ੍ਰਧਾਨ ਨੇ ਬੀਜੇਪੀ ਦੇ, ਉਹ ਵੀ ਇੱਥੇ ਮੌਜੂਦ ਨੇ। ਉਹਨਾਂ ਦੇ ਫੜ ਦੇ ਵਿੱਚ ਹੀ ਯਾਨੀ ਕਿ ਆਪਾਂ ਗੱਲ ਕੀਤੀ ਜਾਵੇ, ਉਹਨਾਂ ਦੀ ਆੜਤ ਦੇ ਵਿੱਚ ਹੀ ਇਦਾਂ ਦੀ ਯਾਨੀ ਕਿ ਕਿਸਾਨ ਵੱਲੋਂ ਕੁਝ ਨਾ ਕੁਝ ਜਿਹੜੀ ਕਿ ਪ੍ਰੋਬਲਮ ਆਈ ਹੈ ਸਨ। ਅਸੀਂ ਸਾਰੀ ਗੱਲ ਇਹਨਾਂ ਨਾਲ ਵੀ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਭ ਤੋਂ ਪਹਿਲਾਂ ਤਾਂ ਜੈ ਜਵਾਨ ਜੈ ਕਿਸਾਨ, ਭਾਰਤ ਮਾਤਾ ਕੀ ਜੈ।
ਕੀ ਕੀ ਕਹਿਣਾ ਚਾਹੋਗੇ ਹੁਣ ਇੱਕ ਜਿਹੜਾ ਆਪਣਾ ਇਹ ਤੁਹਾਡੇ ਫੜ ਦੇ ਵਿੱਚ ਹੀ ਕੋਈ ਕਿਸਾਨ ਵੱਲੋਂ ਕੁਝ ਪ੍ਰੋਬਲਮ ਆਈਆਂ ਸਰ, ਕੋਈ ਮੀਟਰ ਦਾ ਯਾਨੀ ਕਿ ਮੋਇਸਚਰ ਨੂੰ ਲੈ ਕੇ ਵੱਧ ਘੱਟ ਜਿਹੜਾ ਆ ਰਿਹਾ ਸੀ, ਔਰ ਇਹ ਵੀ ਗੱਲਾਂ ਵਿੱਚ ਸੁਣਨ ਦੇ ਵਿੱਚ ਆ ਰਹੀਆਂ ਨੇ ਕਿ ਜਿਹੜੇ ਕਿ ਪ੍ਰਾਈਵੇਟ ਬੰਦੇ ਨੇ ਸ਼ੈਲਰਾਂ ਵਾਲੇ ਇੱਥੇ ਆ ਕੇ ਉਹਨਾਂ ਵੱਲੋਂ ਵੀ ਯਾਨੀ ਕਿ ਇੱਥੇ ਆਪਣੇ ਮੀਟਰ ਲਗਾ ਕੇ ਮੋਇਸਚਰ ਚੈੱਕ ਕੀਤਾ ਜਾਂਦਾ। ਕੀ ਕਹਿਣਾ ਚਾਹੋਗੇ ਇਸ ਬਾਰੇ ਤੁਸੀਂ?
ਇਹ ਇਸ ਤਰ੍ਹਾਂ ਹੈ, ਪਹਿਲੀ ਗੱਲ ਤਾਂ ਮੈਂ ਧੰਨਵਾਦ ਕਰਦਾ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ, ਬਲਾਕ ਪ੍ਰਧਾਨ ਅਮਰੀਕ ਸਿੰਘ ਘੱਗਾ ਦਾ, ਕਿਉਂਕਿ ਇਹ ਤਿੰਨ ਚਾਰ ਦਿਨਾਂ ਤੋਂ ਜਿਹੜਾ ਸਿਲਸਿਲਾ ਹੈ ਉਹ ਚੱਲ ਰਿਹਾ ਸੀ, ਕਿਉਂਕਿ ਜਿਹੜਾ ਸਿਸਟਮ ਸਰਕਾਰ ਕਹਿੰਦੀ ਸੀ ਵੀ ਅਸੀਂ ਬਦਲਾਂਗੇ, ਇਹਨਾਂ ਲੋਕਾਂ ਨੇ ਮਹਿਕਮੇ ਵਾਲਿਆਂ ਨੇ ਵੀ ਪ੍ਰਾਈਵੇਟ ਬੰਦੇ ਰੱਖ ਰੱਖੇ ਨੇ ਔਰ ਪਟਵਾਰੀਆਂ ਨੇ ਵੀ ਪ੍ਰਾਈਵੇਟ ਬੰਦੇ ਰੱਖ ਰੱਖੇ ਨੇ, ਜਿਹੜੇ ਕਿ ਲੋਕਾਂ ਦੀ ਖੱਜਲ ਖੁਆਰੀ ਕਰਦੇ ਨੇ, ਲੋਕਾਂ ਦੀ ਲੁੱਟ ਕਰਦੇ ਨੇ। ਉਸ ਸੰਬੰਧ ਦੇ ਵਿੱਚ ਕਿਉਂਕਿ ਮੈਂ ਇੱਕ ਸ਼ੁਰੂ ਤੋਂ ਹੀ ਕਾਲਜ ਟਾਈਮ ਤੋਂ ਹੀ ਮੈਂ ਜਾਗਰੂਕ ਇਨਸਾਨ ਹਾਂ, ਔਰ ਜੇ ਕੋਈ ਨਹੀਂ ਬੋਲੂਗਾ ਤਾਂ ਫਿਰ ਜਾਗਰਤੀ ਕਿਵੇਂ ਆਊ?
ਤੇ ਦੋ ਤਿੰਨ ਚਾਰ ਦਿਨਾਂ ਤੋਂ ਮੈਂ ਦੇਖ ਰਿਹਾ ਸੀਗਾ ਕਿ ਪ੍ਰਾਈਵੇਟ ਆਉਂਦੇ ਸੀਗੇ ਬੰਦੇ, ਉਹ ਲਾਉਂਦੇ ਸੀਗੇ ਮੌਚਰ ਜਿਹੜਾ ਹੈਗਾ ਇਹਨਾਂ ਦਾ। ਸਾਨੂੰ ਡਾਊਟ ਕਿੱਥੋਂ ਪਿਆ? ਕੱਲ ਜਦੋਂ ਇਹਨਾਂ ਨੇ ਇੱਕ ਸੈਲਰ ਵਾਲਾ ਆਇਆ, ਪਹਿਲਾਂ ਆਇਆ ਮਹਿਕਮੇ ਵਾਲਾ ਪਨਗਰੇਨ ਵਾਲਾ ਜਿਹੜਾ ਇਹਨਾਂ ਨੇ ਬੰਦਾ ਰੱਖਿਆ ਹੋਇਆ ਸੀਗਾ, ਉਹਨੇ ਲਾਇਆ ਮੋਚਰ ਸਹੀ ਆਇਆ। ਉਹ ਕਹਿੰਦਾ ਜੀ ਤੁਹਾਡਾ ਮੋਚਰ ਬਿਲਕੁਲ ਠੀਕ ਹੈ, ਭਰ ਦਿਓ, ਕੋਈ ਗੱਲ ਨਹੀਂ। ਉਹ ਤੋਂ ਬਾਅਦ ਸੈਲਰ ਵਾਲੇ ਦਾ ਆਇਆ ਰੱਖਿਆ ਹੋਇਆ ਜਿਹੜਾ ਮਨੀਮ ਹੈ, ਉਹ ਕਹਿੰਦਾ ਜੀ ਸੋਲਾਂ ਸਤਾਰਾਂ ਵਾਲੇ ਨੂੰ ਕਹਿੰਦਾ ਜੀ ਵੀਹ ਇੱਕੀ ਮੋਚਰ ਆਉਂਦਾ ਤੁਹਾਡਾ। ਤਾਂ ਇਹਨਾਂ ਨੂੰ ਡਾਊਟ ਪੈ ਗਿਆ। ਮੈਂ ਕਿਹਾ ਵੀ ਤੁਸੀਂ ਮਾਰਕੀਟ ਕਮੇਟੀ ਜਾਓ ਇੱਕ ਵਾਰੀ ਮੇਰੇ ਕਿਹਾ ਤੋਂ। ਇਹ ਕਿਸਾਨ ਨੇ ਜਿਹੜੇ ਮਾਰਕੀਟ ਕਮੇਟੀ ਗਏ, ਉਹਨੂੰ ਨਾਲ ਲੈ ਕੇ ਗਏ, ਪਰ ਉਹ ਰਸਤੇ 'ਚ ਭੱਜ ਗਿਆ। ਮਾਰਕੀਟ ਕਮੇਟੀ ਜਾ ਕੇ ਇਹਨਾਂ ਨੇ ਮੋਚਰ ਲਵਾਇਆ ਤਾਂ ਸੋਲਾਂ ਸਤਾਰਾਂ ਆਇਆ।
ਠੀਕ ਹੈ।
ਉਸ ਤੋਂ ਬਾਅਦ ਜਿਹੜਾ ਹੈਗਾ ਮੈਂ ਜਿਹੜੀ ਪਹੁੰਚ ਹੈ ਆਪਣੇ ਮਹਿਕਮੇ ਤੱਕ ਵੀ ਕੀਤੀ, ਲੇਕਿਨ ਮਹਿਕਮਾ ਵੀ ਜਿਹੜਾ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਇਹ ਗੱਲ ਕਰ ਰਿਹਾ ਸੀਗਾ ਵੀ ਚਲੋ ਕੋਈ ਗੱਲ ਨਹੀਂ ਹੈਗੀ ਕੁੱਕੂ ਜੀ, ਗੱਲ ਨੂੰ ਨਾ ਵਧਾਓ ਤੁਸੀਂ, ਆਪਾਂ ਭਰਵਾ ਦੇਣਾ ਜਿਹੜੀ ਤੁਸੀਂ ਕਹਿੰਦੇ ਹੋ। ਮੈਂ ਕਿਹਾ ਨਹੀਂ, ਇਹ ਸਮਝੌਤੇ ਕਰ ਕਰਤਾ ਦੇਸ਼ ਦਾ ਬੇੜਾ ਗਰਕ ਹੋ ਗਿਆ। ਮੈਂ ਮਾਨਯੋਗ ਅਮਰੀਕ ਸਿੰਘ ਘੱਗਾ ਨੂੰ ਫੋਨ ਕੀਤਾ, ਕਿਉਂਕਿ ਅਸੀਂ ਘੱਗੇ ਸਕੂਲ ਦੇ ਵਿੱਚ ਇਕੱਠੇ ਪੜ੍ਹੇ ਹਾਂ, ਤੇ ਚਲੋ ਉਹ ਵਿਸ਼ਾ ਵੱਖਰਾ ਹੈ ਵੀ ਮੇਰਾ ਪਰਸਨਲ ਮਤਲਬ ਵੀ ਅਸੀਂ ਜਾਣ ਪਛਾਣ, ਪਰ ਮੈਨੂੰ ਇਹ ਪਤਾ ਵੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਡੀ ਜਥੇਬੰਦੀ ਹੈ, ਤੇ ਇਹ ਜੇ ਮਤਲਬ ਕੋਈ ਬੰਦਾ ਪਹੁੰਚ ਕਰੇ ਇਹਨਾਂ ਤੱਕ ਤਾਂ ਇਹ ਕਾਰਵਾਈ ਵੀ ਕਰਦੇ ਨੇ, ਗੱਲ ਵੀ ਸਹੀ ਕਰਦੇ ਨੇ।
ਠੀਕ ਹੈ ਜੀ।
ਇਸ ਕਰਕੇ ਮੈਂ ਇਹਨਾਂ ਨੂੰ ਬੇਨਤੀ ਕਰੀ ਵੀ ਇੱਦਾਂ ਇੱਦਾਂ ਕਰਕੇ ਗੱਲ ਹੈ ਵੀ ਤੁਸੀਂ ਉਰੇ ਪਾਤੜਾਂ ਆਓ ਜੀ, ਆਹ ਕਰਕੇ ਗੱਲ ਹੈ ਵੀ ਧੱਕਾ ਹੋ ਰਿਹਾ। ਇਹ ਕਹਿੰਦੇ ਕੁੱਕੂ ਜੀ ਤੁਹਾਡੇ ਕੋਲੇ ਸਹੀ ਗਿਆਰਾਂ ਵਜੇ ਅਸੀਂ ਪਹੁੰਚ ਜਾਂਗੇ। ਸੋ ਇਹ ਸਾਰੀ ਜਥੇਬੰਦੀ ਨੂੰ ਲੈ ਕੇ, ਆਪਣੀ ਟੀਮ ਨੂੰ ਲੈ ਕੇ ਇੱਥੇ ਪਹੁੰਚੇ ਨੇ। ਹਰ ਇੰਸਪੈਕਟਰਾਂ ਨੂੰ ਵੀ ਬੁਲਾਇਆ ਗਿਆ, ਮਾਰਕੀਟ ਕਮੇਟੀ ਵਾਲੇ ਨੂੰ ਵੀ ਬੁਲਾਇਆ ਗਿਆ। ਮਾਰਕੀਟ ਕਮੇਟੀ ਵਾਲੇ ਨੇ ਮੰਨਿਆ ਇਹ ਗੱਲ, ਤੁਹਾਡੇ ਸਾਹਮਣੇ ਉਹਨੇ ਐਕਸੈਪਟ ਕੀਤੀ ਹੈ ਵੀ ਪ੍ਰਾਈਵੇਟ ਜਿਹੜੇ ਇਹ ਡੱਬੇ ਜੇ ਲਈ ਫਿਰਦੇ ਨੇ ਸ਼ੈਲਰਾਂ ਵਾਲੇ ਤੇ ਜਿਹੜੀ ਮਾਰਕੀਟ ਕਮੇਟੀ ਵਾਲਾ ਜਿਹੜਾ ਮੋਚਰ ਚੈਕਿੰਗ ਵਾਲਾ, ਇਹਦੇ 'ਚ ਫਰਕ ਹੈਗਾ, ਦੋ ਪੁਆਇੰਟ ਦਾ, ਤਿੰਨ ਪੁਆਇੰਟ ਦਾ, ਡੇਢ ਪੁਆਇੰਟ ਦਾ ਫਰਕ ਹੈਗਾ। ਠੀਕ ਹੈ। ਇੱਕ ਇਹਨਾਂ ਦੇ ਚੈੱਕ ਕਰਨ ਦਾ ਤਰੀਕਾ ਬੜਾ ਗਲਤ ਹੈ। ਇਹ ਪਾਉਂਦੇ ਨੇ ਇੱਕ ਕਿਲੋਮੀਟਰ ਉੱਪਰੋਂ ਦਾਣੇ, ਮਤਲਬ ਜੇ ਇੱਥੇ ਡੱਬਾ ਨਾ ਐਡੀ ਉੱਚੋਂ ਪਾਉਂਦੇ ਨੇ, ਉਹ ਦੋ ਪੁਆਇੰਟ ਆਟੋਮੈਟਿਕਲੀ ਵੱਧ ਜਾਂਦਾ। ਸੋ ਮੈਂ ਇਹੀ ਬੇਨਤੀ ਕਰਦਾ ਕਿ ਚਲੋ ਇਹ ਤਾਂ ਅਸੀਂ ਜਾਗਰੂਕ ਹਾਂ, ਆਮ ਕਿਸਾਨ ਹੈ ਜਿਹੜਾ ਉਹਦੀ ਪਹੁੰਚ ਨਹੀਂ ਹੈਗੀ ਜਥੇਬੰਦੀਆਂ ਤੱਕ, ਉਹਦੀ ਪਹੁੰਚ ਨਹੀਂ ਮਹਿਕਮੇ ਤੱਕ, ਉਹ ਉਹ ਵਿਚਾਰਾ ਕੀ ਕਰੂਗਾ? ਇਸ ਕਰਕੇ ਸਰਕਾਰਾਂ ਨੂੰ ਚਾਹੀਦਾ, ਮਹਿਕਮਿਆਂ ਨੂੰ ਚਾਹੀਦਾ ਕਿ ਜਿਹੜਾ ਲੋਕਾਂ ਨੂੰ ਇਨਸਾਫ ਮਿਲੇ। ਇਹ ਪਹਿਲਾਂ ਇੱਕ ਤਾਂ ਬਹੁਤ ਵੱਡੀ ਮਾਰ ਪਈ ਹੈ ਇਲਾਕੇ ਨੂੰ, ਦੇਖੋ ਆਪਾਂ ਨੂੰ ਸਾਰਿਆਂ ਨੂੰ ਪਤਾ ਕਿੱਡੀ ਵੱਡੀ ਮਾਰ ਪਈ ਹੈ, ਤੇ ਉੱਪਰੋਂ ਮਤਲਬ ਵੀ ਜਿਹੜੇ ਇਹ ਸਿਆਸੀ ਲੋਕ ਨੇ ਉੱਥੇ ਵੰਡ ਕੇ ਪਾਣੀ ਦੀਆਂ ਬੋਤਲਾਂ ਫੋਟੋਆਂ ਖਿਚਵਾਏ ਜਾਂਦੇ ਨੇ। ਪਾਣੀ ਦੀ ਬੋਤਲਾਂ ਨਾਲ ਕੀ ਪੰਜਾਬ ਕੋਈ ਭੁੱਖਾ ਮਰ ਰਿਹਾ? ਪੰਜਾਬ ਤਾਂ ਰੱਜਿਆ ਪੁੱਜਿਆ। ਇਸ ਕਰਕੇ ਚਾਹੀਦਾ ਇਹ ਹੈ ਸਿਆਸਤਦਾਨਾਂ ਨੂੰ ਕਿ ਇਹੋ ਜਿਹੇ ਕੰਮਾਂ ਲਈ ਜੇ ਤੁਸੀਂ ਵਾਕਈ ਕਿਸਾਨ ਹਿਤੈਸ਼ੀ ਹੋ ਤਾਂ ਕਿਸਾਨ ਦੀ ਜੇ ਬਾਂਹ ਫੜਨੀ ਹੈ ਤਾਂ ਉਹਦੀ ਆਵਾਜ਼ ਉਠਾਓ, ਧਰਨਾ ਦਿਓ, ਇਨਸਾਫ ਬੇਇਨਸਾਫੀ ਦੇ ਖਿਲਾਫ ਲੜੋ। ਇਹ ਮੇਰੀ ਬੇਨਤੀ ਹੈ। ਧੰਨਵਾਦ। ਜੈ ਜਵਾਨ। ਜੈ।